ਫਾਈਨਲ ਦੇ ਡਰਾਈਵਰ ਨੇ ਜਿਹੜੇ ਜਿੰ ਨੂੰ ਫਾਪਾ ਕੇ ਸਾਡਾ ਪੋਸਟ ਰੀਡ ਜਿਹੜਾ ਨਾ ਉਹ ਅਡਰੈਸ ਦੇ ਵਿੱਚ ਆ ਗਿਆ। ਵੀ ਅਸੀਂ ਇਹੋ ਜਿਹੇ ਸਕੂਲਾਂ ਵਾਲਿਆਂ ਜਿੱਤੇ ਵੀ ਟੈਕਸੀ ਡਰਾਈਵਰ ਤੇ ਆਟੋ ਵਾਲੇ ਜਿਹੋ ਜਿਹੜੇ ਆ ਜਿੰ ਨੂੰ ਫਾਪਾ ਕੇ ਆਪਣੇ ਜਿਹੜੇ ਘਰ ਤੋਂ ਤੱਕ ਪੋਸਟਲ ਲੈ ਕੇ ਜਾਂਦਾ। ਤਾਂ ਜੋ ਸ਼ਹਿਰ ਵਿੱਚ ਇਹਨਾਂ ਦੇ ਵਿੱਚ ਲੋੜ ਵੀ ਉਹਨਾਂ ਦਾ ਸੰਭਾਵਤ ਹੋਵੇ। ਬੜੀ ਦਿੱਤਾ ਜਾਵੇ ਤੇ ਫਾਇਦਾ ਵੀ ਕਰਦਾ। ਬਹੁਤ ਬਹੁਤ ਸ਼ੁਕਰੀਆ ਸ਼ੁਕਰੀਆ ਦਾ। ਸਾਕਿ ਇਹ ਗੋਲ ਨੂੰ ਵੀ ਨਾਲ ਦੇ ਇੱਕ

मैं आलोक जैन ए जी एम जी पी पेट्रोलियम से तो थैंक यू बोलना चाहता हूँ पंजाब पुलिस का दलजीत सिंह जी का जिन्होंने हमें सपोर्ट किया और हमें ये अपॉर्चुनिटी दी कि रोड अवेयरनेस कैंपेन एक नोवल्टी चौक पे हम लोग कर रहे हैं देखिए एक रिसर्च है इंडिया के रोड एक्सीडेंट में हर साल लोग दो लाख से ऊपर लोग मरते हैं राइट right? और उसमें सत्तर परसेंट बाइक वाले होते हैं और बाइक में क्या है कि एक बंदा जो होता है सेल्फ ड्राइवर होता है और वो फैमिली का खुद का अर्नर भी हो सकता है जिससे फैमिली को बहुत ज़्यादा नुकसान हो सकता है तो बाइक वालों को अवेयर करने के लिए हम लोग ये कैंपेन कर रहे हैं कि एक अच्छा हेलमेट पहनो और आप सेफ चलो सर मन में कैसा किया है कैसे क्या ऐसा होगा मन में कुछ नहीं है ये हमारी कॉरपोरेट सोशल रिस्पांसिबिलिटी है हर इंडिविजुअल की रिस्पॉन्सिबिलिटी है कि वो लोगों को ट्रैफिक रूल्स का अवेयर करें सर कितने सालों से आपका ये उपराना ये हम लोग कई सालों से कर रहे हैं कम दस साल से हम लोग ये कैंपेन कर रहे हैं अलग अलग शहरों में करते हैं आज हम लोग अमृतसर में कर रहे हैं आगे भी सर ऐसे उपराने बिल्कुल हर साल हम लोगों को भी क्या मैसेज देना चाहते हैं लोगों को मैसेज ये देना चाहते हैं कि ट्रैफिक रूल्स फॉलो करें ਟ੍ਰੈਫਿਕ ਪੁਲਿਸ ਕੇ ਸਹਿਯੋਗ ਕਰੇ ਅਤੇ ਆਪਣੇ ਆਪ ਨੂੰ ਸੇਫ ਰੱਖੇ ਜਿਹੜਾ ਤੁਹਾਡੇ ਵੱਲੋਂ ਕਾਲਾ ਕੀਤਾ ਜਾ ਰਿਹਾ ਲੋਕਾਂ ਸਸਿਕਾਲ ਜੀ ਸਭ ਤੋਂ ਪਹਿਲਾਂ ਤੇ ਸਾਡੇ ਮੀਡੀਆ ਵਾਲਿਆਂ ਦਾ ਬੜਾ ਧੰਨਵਾਦ ਜਿਹੜੇ ਕਿ ਸਾਡੀ ਇੱਥੇ ਕੋਈ ਵੀ ਐਕਟੀਵਿਟੀ ਕਰਦੇ ਆ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਬੜੀ ਵੱਡਾ ਅਹਿਮ ਰੋਲ ਪਲੇ ਕਰਦੇ ਆ ਅਸੀਂ ਜਿਨ੍ਹਾਂ ਨੇ ਹੈਲਮਟ ਪਾਏ ਆ ਜਾਂ ਜਿਨ੍ਹਾਂ ਨੇ ਅਧੂਰੇ ਹੈਲਮਟ ਪਾਏ ਆ ਅਧੂਰੇ ਹੈਲਮਟ ਆ ਦੇਖੋ ਨਾ ਆ ਤੁਹਾਨੂੰ ਦੇਖਿਆ ਜਾਵੇ ਕਿ ਇਹ ਹੈਲਮਟ ਜਿਹੜਾ ਅਸੀਂ ਇਹ ਲੇਪਰ ਵਾਲਾ ਹੈਲਮਟ ਆ ਇਹਨੂੰ ਥੱਲੇ ਮਾਰਿਆ ਤੇ ਕਿੰਨੇ ਟੁੱਟੇ ਹੋਇਆ ਤੇ ਇਹੋ ਹੀ ਟੁੱਟੇ ਜਿਹੜੇ ਸਾਡੇ ਸਿਰ ਵਿੱਚ ਖੁੱਭ ਜਾਂਦੇ ਆ ਤੇ ਅਸੀਂ ਇਹਨਾਂ ਨੂੰ ਆ ਇੱਕ ਬੜਾ ਸੇਫਟੀ ਵਾਲਾ ਹੈਲਮਟ ਦੇ ਰਹੇ ਆ ਕਿ ਜਿਹੜਾ ਬਹੁਤ ਹੀ ਸੁਰੱਖਿਆ ਵਾਸਤੇ ਆ ਆਈਐਸਆਈ ਮਾਰਕਾ ਹੈਗਾ ਤੇ ਇਹ ਆ ਕਿ ਲੋਕਾਂ ਨੂੰ ਇੱਕ ਸੁਨੇਹਾ ਦੇ ਰਹੇ ਆ ਕਿ ਜਿਹੜਾ ਸਿਰ ਦੀ ਸੱਟ ਆ ਜਦੋਂ ਵੀ ਸੱਟ ਲੱਗਦੀ ਆ ਬੰਦੇ ਦੀ ਮੌਤ ਹੁੰਦੀ ਆ ਉਦੋਂ ਸਿਰ ਵਿੱਚ ਸੱਟ ਲੱਗਣ ਕਰਕੇ ਹੀ ਹੁੰਦੀ ਆ ਤੇ ਇਹਨੂੰ ਇੱਕ ਬਚਾਉਣ ਦਾ ਪ੍ਰਾਲਾ ਇਸ ਇਹਨੇ ਟੀਮ ਨਾਲ ਹੀ ਕਰਦੇ ਆ ਤੇ ਬਹੁਤ ਵਧੀਆ ਪ੍ਰਾਲਾ ਇਹਨਾਂ ਦਾ ਪਹਿਲਾਂ ਵੀ ਅਸੀਂ ਇਹਨਾਂ ਟੀਮਾਂ ਨਾਲ ਕਰਦੇ ਰਹੇ ਆ ਤੇ ਹੁਣ ਵੀ ਅਸੀਂ ਕਰਦੇ ਆਂ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਦਨਾ ਵੀ ਰੋਡ ਐਕਸੀਡੈਂਟ ਦੇ ਆ ਟੂ ਵਨਲਸ ਉੱਤੇ ਤੇ ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਜਾਗਰੂਕ ਕੀਤਾ ਜਾਵੇ ਤਾਂ ਜੋ ਕਿਸੇ ਵੀ ਸਿਰ ਦੇ ਸਾਟ ਤੋਂ ਅੱਜ ਤੁਹਾਡੀ ਇੱਕ ਨਿਊਜ਼ ਦੇ ਨਾਲ ਕਿਸੇ ਦੀ ਜਾਨ ਵਾਜੇ ਅਸੀਂ ਕਹਾਂਗੇ ਸਾਡਾ ਸੈਮੀਨਾਰ ਕੀਤਾ ਇਸ ਕੰਮ ਜਾਵੇ ਅੱਜ ਕਿੰਨੇ ਟੋਟਲ ਕਿਨੇ ਹੈਲਮਟ ਆ ਤੁਹਾਡੇ ਕੋਲ ਇਹ ਜੀ ਵੇਖੋ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਲਗਭਗ 80-90 ਹੈਲਮਟ ਵੰਡ ਚੁੱਕੇ ਹਾਂ ਤੇ ਹੁਣ ਵੀ ਅੱਗੇ ਜਿਹੜੇ ਇਹ ਵੰਡ ਰਹੇ ਆ ਜੀ ਸਮਝ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਲੋਕਾਂ ਨੂੰ ਅਸੀਂ ਜਾਗਰੂਕ ਟੀਮ ਫਰਕ ਹੈ ਕਿ ਸ਼ਹਿਰ ਦੇ ਪਤਵੰਤੇ ਸੱਜਣਾਂ ਜਾਂ ਜੋ ਐਨਜੀਓ ਜਿਹੜੀ ਸਾਡੀ ਸਪੋਰਟ ਕਰਦੀਆਂ ਵਾ ਕਿਉਂਕਿ ਇਹਨਾਂ ਦੀ ਸਪੋਰਟ ਦੇ ਨਾਲ ਇਹ ਕੰਮ ਜਿਹੜਾ ਉਹ ਨੇਪਰੇ ਚੜਦਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਜਿਹੜਾ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਾਡੇ ਐਡੀ ਸੀ ਪੀ ਟਰੈਕ ਉਹਨਾਂ ਵੱਲੋਂ ਜਿਹੜੇ ਆ ਇਹ ਪ੍ਰਾਲੇ ਜਿਹੜੇ ਕੀਤੇ ਜਾਂਦੇ ਉਹ ਐਨਜੀਓ ਜਣੀਆਂ ਜਦੋਂ ਵੀ رابطہ ਕਰਦੇ ਆ ਉਹ ਸਾਡਾ ਟਰੈਕ ਐਜੂਕੇਸ਼ਨ ਦੇ ਸੈੱਲ ਦੇ ਉਹ ਇਹ ਮਾਰਕ ਕਰ ਦਿੰਦੇ ਆ ਕਿ ਤੁਸੀਂ ਆ ਸੈਮੀਨੇਜ ਜਿਹੜਾ ਯੋਜਨਾ ਕੀਤਾ ਜਾਵੇ। ਫਿਰ ਲਗਾਤਾਰ ਸਤਾਂਨੇ ਦੇ ਉਪਰਾਲੇ ਤੁਹਾਡੇ ਵੱਲੋਂ ਜਾਰੀ ਰਹੇ। ਇਹ ਸਾਡੇ ਕੋਲ ਜਿੱਿੱਸਾ ਹੋਣਾ ਹੈ ਇਹ ਰਿਫਲੈਕਟਰ ਲਗਾ ਰਹੇ ਆ ਧੁੰਦ ਧੁੰਦੇ ਦੇ ਨਾਲ ਪਹਿਲਾਂ ਹੈਲਮਟ ਲਾਉਣੇ ਆ ਨਾਲ ਨਾਲ ਲੋਕਾਂ ਨੂੰ ਵੇਅਰ ਕਰਨਾ ਨਾਲ ਲੋਕਾਂ ਨੂੰ ਹੈਲਮਟ ਵੰਡ ਰਹੇ ਆ ਤੇ ਇੱਕ ਅਸੀਂ ਜਿਨ੍ਹਾਂ ਨੇ ਸੀਟ ਬੈਲਟ ਲਗਾਈ ਜਾਂ ਹੈਲਮਟ ਪਾਇਆ ਉਹਨਾਂ ਨੂੰ ਅਸੀਂ گلاب ਦਾ ਫੁੱਲ ਦੇ ਕੇ ਉਹਨਾਂ ਨੂੰ ਸਨਮਾਨਤ ਕੀਤਾ ਜਾ ਰਿਹਾ ਤਾਂ ਜੋ ਕਿਸ ਚੰਗੇ ਸ਼ੈਲੀ ਦੀ ਜਿਹੜੀ ਭੂਮਿਕਾ ਨਿਭਾ ਰਿਹਾ ਤੇ ਉਹਨਾਂ ਦਾ ਇੱਕ ਸਨਮਾਨ ਹੋਏਗਾ ਤੇ ਉਹ ਵੀ ਇੱਕ ਸੁਨਹਿਣਾ ਬੜਾ ਅੱਛਾ ਜਾਏਗਾ ਸਰ ਕਿਹੜੀ ਜਗ੍ਹਾ ਤੇ ਤੁਹਾਡੇ ਇਹ ਅੱਜ ਅਸੀਂ ਨਾਵਲਟੀ ਚੌਕ ਖੜੇ ਆ ਜੀ ਨਾਵਲਟੀ ਚੌਕ ਦੇ ਵਿੱਚ ਹੋਰ ਚੌਕਾਂ ਵਿੱਚ ਵੀ ਅਸੀਂ ਕੀਤਾ ਲੇਕਿਨ ਜੇ ਅਸੀਂ ਨਾਵਤੀ ਚੌਂਕ ਮੇਨ ਚ ਗਿਣਿਆ ਕਿਉਂਕਿ ਇੱਥੇ ਹੀ ਲੋਕਾਂ ਦਾ ਬਹੁਤ ਆਉਣਾ ਜਾਣਾ ਤੇ ਇੱਥੋਂ ਦੀ ਜਿਹੜੀ ਨਿਊਜ਼ ਹੈ ਜਿਹੜੀ ਆ ਉਹ ਲੋਕ ਦੇਖਦੇ ਵੀ ਤੇ ਸੁਣਦੇ ਵੀ ਆ ਤੇ ਇਹਨੂੰ ਫੋਲੋ ਕਰਦੇ ਆ